ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਆਏ ਆ ਜੀ ਸ੍ਰੀ ਅਮ੍ਰਿਤਸਰ ਸਾਹਿਬ ਤੇ ਇਸ ਟਾਈਮ ਖੜੇ ਆ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਕੋਲ ਜਿਹੜੀ ਪਾਰਕਿੰਗ ਉਹਦੇ ਵਿੱਚ। ਤੇ ਆਪਾਂ ਜਾਵਾਂਗੇ ਜੀ ਦਰਸ਼ਨਾਂ ਨੂੰ ਸ੍ਰੀ ਹਰਿਮੰਦਰ ਸਾਹਿਬ ਦੇ, ਤੇ ਬਣੇ ਰਹੋ ਜੀ ਵਲੌਗ ਦੇ ਐਂਡ ਤੱਕ ਤੇ ਨਾਲ ਨਾਲ ਕਰੋ ਜੀ ਤੁਸੀਂ ਵੀ ਦਰਸ਼ਨ ਦਰਬਾਰ ਸਾਹਿਬ ਜੀ ਦੇ। ਗੱਡੀ ਪਾਰਕ ਕਰਨ ਵਾਸਤੇ ਆਪਾਂ ਨੂੰ ਜਗ੍ਹਾ ਮਿਲੀ ਸੀ ਉੱਪਰ, ਬੇਸਮੈਂਟ 'ਚ ਨਹੀਂ, ਉੱਪਰ ਵਾਲੇ ਥਾਂ ਤੇ। ਤੇ ਸਾਰਾਗੜ੍ਹੀ ਪਾਰਕਿੰਗ ਜਿਹੜੀ ਉੱਥੇ ਆਪਾਂ, ਤੇ ਹੁਣ ਆਪਾਂ ਉਤਰਦੇ ਪਏ ਆ ਪੌੜੀਆਂ ਜੀ ਤੇ ਜਾਂਦੇ ਆ ਦਰਬਾਰ ਸਾਹਿਬ ਵੱਲ ਨੂੰ। ਤੇ ਬਾਹਰ ਦਾ ਮਤਲਬ ਜਿਹੜਾ ਬਾਹਰਲੇ ਪਾਸੇ ਆ ਮਾਰਕੀਟ ਆ, ਉਹਦਾ ਵੀ ਤੁਹਾਨੂੰ ਵਿਊ ਵਿਖਾਉਂਦੇ ਆ ਜੀ ਬਹੁਤ ਜਲਦ। ਹਾਂਜੀ, ਆਪਾਂ ਇਸ ਟਾਈਮ ਖੜੇ ਆ ਜੀ ਮਹਾਰਾਜਾ ਰਣਜੀਤ ਸਿੰਘ ਦੇ ਸਟੈਚੂ ਕੋਲ ਜੀ। ਤੁਸੀਂ ਵੀ ਸਾਰੇ ਦੇਖੋ ਜੀ, ਮਹਾਰਾਜਾ ਰਣਜੀਤ ਸਿੰਘ ਦਾ ਸਟੈਚੂ ਹੈ ਜੀ। ਤੇ ਇੱਧਰ ਮਾਰਕੀਟ ਸ਼ੁਰੂ ਹੋ ਗਈ ਜੀ, ਇੱਧਰ ਮਾਰਕੀਟ ਸ਼ੁਰੂ ਹੋ ਗਈ। ਤੇ ਬਾਕੀ ਆ ਸਾਰਾ ਜਿਹੜਾ ਪ੍ਰੈਮਿਸਿਸ ਬਣਿਆ ਹੋਇਆ ਜੀ, ਇਹ ਸਾਰਾ ਓਲਡ ਸਟਾਈਲ ਦੇ ਵਿੱਚ ਮਤਲਬ ਦੁਬਾਰੇ ਰੈਨੋਵੇਟ ਕੀਤਾ ਜੀ। ਇੱਧਰਲੀ ਸਾਈਡ ਹੈ ਜੀ ਸਾਹਮਣੇ ਪਾਰਕਿੰਗ ਉੱਪਰਲੇ ਪਾਸੇ। ਤੇ ਸਵੇਰ ਸਵੇਰ ਦਾ ਟਾਈਮ ਹੈ ਜੀ ਤੇ ਸੰਗਤ ਦਾ ਇਕੱਠ ਜਿਹੜਾ ਕਾਫੀ ਹੈ ਜੀ। ਤਕਰੀਬਨ ਸਾਨੂੰ ਪੌਣਾ ਘੰਟਾ ਲੱਗ ਗਿਆ ਜੀ ਗੱਡੀ ਪਾਰਕ ਕਰਦਿਆਂ ਨੂੰ। ਅਸੀਂ ਨਾ ਥੋੜਾ ਜਿਹਾ ਮਤਲਬ ਟਾਈਮ ਨਾਲ ਤੁਰਨਾ ਸੀਗਾ, ਪਰ ਕਿਸੇ ਕਾਰਨ ਕਰਕੇ ਲੇਟ ਹੋ ਗਏ। ਤੇ ਹੁਣ ਤਕਰੀਬਨ ਟਾਈਮ ਹੈਗਾ ਜੀ 9 ਵਜੇ ਦਾ। ਤੇ ਜੇ ਪਾਰਕਿੰਗ ਦੇ ਵਿੱਚ ਮਤਲਬ ਭੀੜ ਨਾ ਹੁੰਦੀ ਤਾਂ ਫਿਰ ਥੋੜਾ ਛੇਤੀ ਪਹੁੰਚ ਜਾਂਦੇ। ਤੇ ਬਾਕੀ ਤੁਸੀਂ ਆ ਦੇਖੋ ਜੀ, ਅਸੀਂ ਮੇਨ ਰਸਤੇ ਆ ਜਿਹੜਾ ਜਲਿਆਂ ਵਾਲੇ ਬਾਗ ਨੂੰ ਜਾਂਦਾ ਰਸਤਾ ਜੀ, ਉੱਥੇ ਇਸ ਟਾਈਮ। ਤੇ ਇਕੱਠ ਦੇਖੋ ਤੁਸੀਂ ਦੂਰ ਤੱਕ ਸੰਗਤਾਂ ਦਾ ਜੀ। ਆਹ ਦੇਖੋ ਜੀ, ਸੰਗਤ ਕਾਫੀ ਹੈ। ਹੁਣ ਆਪਾਂ ਜਾ ਰਹੇ ਹਾਂ ਦਰਬਾਰ ਸਾਹਿਬ ਵੱਲ ਨੂੰ ਜੀ। ਤੇ ਮੇਨ ਗੇਟ ਦਿਖਾਵਾਂਗੇ ਤੁਹਾਨੂੰ ਜੀ ਜਲਿਆਂ ਵਾਲੇ ਬਾਗ ਦਾ, ਇੱਧਰਲੇ ਪਾਸੇ ਹੀ ਹੈ ਜੀ। ਅੰਦਰ ਤਾਂ ਨਹੀਂ ਜਾਵਾਂਗੇ ਕਿਉਂਕਿ ਸਭ ਤੋਂ ਪਹਿਲਾਂ ਅਜੇ ਦਰਬਾਰ ਸਾਹਿਬ ਤੋਂ ਮੱਥਾ ਟੇਕਾਂਗੇ ਜੀ, ਫਿਰ ਦੇਖਾਂਗੇ ਬਾਅਦ ਚ। ਲਓ ਜੀ, ਸਾਹਮਣੇ ਜਲਿਆਂ ਵਾਲੇ ਬਾਗ ਦੇ ਆਪਾਂ ਖੜੇ ਹਾਂ ਇਸ ਟਾਈਮ। ਤੇ ਇੱਧਰ ਜਲਿਆਂ ਵਾਲਾ ਬਾਗ ਹੈ ਜੀ ਸਾਹਮਣੇ। ਤੇ ਜਿਹੜੀ ਅੰਦਰ ਜਾਂਦੀ ਹੈ ਬਿਲਕੁਲ ਛੋਟੀ ਜਿਹੀ ਗਲੀ ਬਣੀ ਹੋਈ ਹੈ ਇੱਕ। ਜਿਨ੍ਹਾਂ ਜਿਨ੍ਹਾਂ ਨੇ ਵੀ ਵਿਜ਼ਿਟ ਕੀਤਾ ਇੱਥੇ ਉਹਨਾਂ ਨੂੰ ਤਾਂ ਪਤਾ ਹੋਊਗਾ। ਆਹ ਦੇਖੋ ਜੀ, ਜਲਿਆਂ ਵਾਲੇ ਬਾਗ ਦੇ ਵਿੱਚ ਐਂਟਰ ਹੋਣ ਲਈ। ਤੇ ਲਿਖ ਕੇ ਲਾਇਆ ਜੀ, ਆਈਸਕ੍ਰੀਮ ਅੰਦਰ ਲੈ ਕੇ ਜਾਣਾ ਮਨ੍ਹਾ ਹੈ। ਵੀਰ ਜੀ, ਟਾਈਮਿੰਗ ਕੀ ਹੈ ਜੀ?
ਟਾਈਮਿੰਗ ਹੈ ਜੀ ਭਾਜੀ 6:30, 6:30।
ਸਵੇਰੇ 6:30 ਤੋਂ ਸ਼ਾਮ ਦੇ 6:30। ਸਵੇਰ ਦੇ 6:30 ਤੋਂ ਲੈ ਕੇ ਤੇ ਸ਼ਾਮ ਦੇ ਜਿਹੜੇ 6:30 ਵਜੇ ਤੱਕ ਹੈ ਜੀ। ਤੇ ਇਹ ਹੈ ਜੀ ਮੇਨ ਐਂਟਰੀ। ਤੇ ਬਾਈ ਹੋਣੀ ਬੈਠੇ ਨੇ ਇੱਧਰ। ਆਪਾਂ ਹੁਣ ਫਿਲਹਾਲ ਜਾਵਾਂਗੇ ਦਰਬਾਰ ਸਾਹਿਬ ਮੱਥਾ ਟੇਕਣ ਪਹਿਲਾਂ। ਇੱਥੇ ਨਾ ਮਤਲਬ ਜਿਹੜੀ ਮਾਰਕੀਟ ਬਣੀ ਹੈ, ਹਰ ਇੱਕ ਤਰ੍ਹਾਂ ਦੀਆਂ, ਜਿਵੇਂ ਪੰਜਾਬੀ ਜੁੱਤੀ ਤੇ ਕੱਪੜੇ ਵਗੈਰਾ ਤੇ ਬਾਕੀ ਕਿਤਾਬਾਂ ਦੀਆਂ ਦੁਕਾਨਾਂ, ਜਿਵੇਂ ਹਿਸਟਰੀ ਦੀਆਂ ਬੁੱਕਸ, ਹਰ ਇੱਕ ਤਰ੍ਹਾਂ ਦੀਆਂ ਬੁੱਕਸ ਤੇ ਸਾਰਾ ਕੁਝ ਅਵੇਲੇਬਲ ਆ। ਬਾਕੀ ਖਾਣ ਪੀਣ ਵਾਸਤੇ ਸਮਾਨ ਜਿਵੇਂ ਹੁੰਦਾ ਹੈ, ਫਾਸਟ ਫੂਡ ਵਗੈਰਾ ਸਾਰਾ ਕੁਝ ਅਵੇਲੇਬਲ ਹੈ ਜੀ। ਕੋਈ ਵੀ ਜਿਹੜਾ ਮਤਲਬ ਆਪਣੀ ਕੰਟਰੀ ਤੋਂ ਆਊਟਸਾਈਡ ਕੰਟਰੀ ਆਉਂਦਾ ਹੈ ਜਾਂ ਕੋਈ ਵੀ ਆਉਂਦਾ ਹੈ, ਤਾਂ ਇੱਥੇ ਆਣ ਕੇ ਕੋਈ ਐਜ਼ ਸੱਚ ਰਹਿਣ ਦੀ ਜਾਂ ਕੋਈ ਵੀ ਦਿੱਕਤ ਨਹੀਂ। ਇੱਥੇ ਰੂਮਸ ਵਗੈਰਾ ਵੀ ਮਿਲ ਜਾਂਦੇ ਨੇ। ਸਰਾਂ ਤਾਂ ਬਾਕੀ ਸਰਾਂ ਦੇ ਵਿੱਚ ਮਤਲਬ ਜਗ੍ਹਾ ਮਿਲ ਜਾਂਦੀ ਰਹਿਣ ਵਾਸਤੇ, ਉਦੋਂ ਬਲਾਦਾ ਵੀ ਬਿਨਾਂ ਉਸ ਤੋਂ ਵੀ ਰੂਮ ਵੀ ਮਿਲ ਜਾਂਦੇ ਨੇ ਜੀ ਰਹਿਣ ਵਾਸਤੇ। ਤੇ ਸਾਹਮਣੇ ਆਪਾਂ ਪਹੁੰਚ ਚੁੱਕੇ ਹਾਂ ਜੀ, ਬਿਲਕੁਲ ਨੇੜੇ ਦਰਬਾਰ ਸਾਹਿਬ ਦੇ। ਬਹੁਤ ਜਲਦ ਐਂਟਰ ਹੋਵਾਂਗੇ ਜੀ। ਦੇਖੋ ਜੀ, ਬਾਹਰ ਵਾਲੇ ਏਰੀਏ ਦਾ ਕਿੰਨਾ ਸੋਹਣਾ ਦ੍ਰਿਸ਼ ਹੈ ਜੀ, ਕਿੰਨਾ ਵਧੀਆ ਲੱਗਦਾ ਜੀ ਐਂਟਰੀ ਤੋਂ ਪਹਿਲਾਂ। ਦੇਖੋ ਜੀ, ਬਹੁਤ ਵਧੀਆ ਲੱਗਦਾ ਜੀ ਆਣ ਕੇ, ਬੜੀ ਵਧੀਆ ਵਾਈਬ ਆਉਂਦੀ ਇੱਥੇ ਆਣ ਕੇ, ਗੁਰੂ ਘਰ ਦੇ ਵਿੱਚ ਆਣ ਕੇ। ਕਿਸੇ ਵੀ ਗੁਰੂ ਘਰ ਚੱਲ ਜਾਈਏ ਜੀ, ਸ਼ਾਂਤੀ ਮਿਲਦੀ ਹੈ। ਤੇ ਹੁਣ ਤਾਂ ਆਪਾਂ ਦਰਬਾਰ ਸਾਹਿਬ ਆਏ ਜੀ, ਇੱਥੇ ਤਾਂ ਬਹੁਤ ਪੋਜ਼ਿਟਿਵਿਟੀ ਹੈ ਜੀ। ਆਹ ਫੁਹਾਰੇ ਦੇਖੋ ਜੀ, ਕਿੰਨਾ ਸ਼ਾਂਤਮਈ ਮਾਹੌਲ ਜਿਹੜਾ ਕ੍ਰੀਏਟ ਕਰ ਰਹੀਆਂ ਨੇ ਜੀ। ਤੇ ਸੰਗਤਾਂ ਇੱਥੇ ਆਲੇ ਦੁਆਲੇ ਬੈਠ ਜਾਂਦੀਆਂ ਨੇ ਇਸ ਜਗ੍ਹਾ ਤੇ ਜਿਹੜੀ ਬਣੀ ਹੋਈ ਆ। ਦੇਖੋ, ਵਾਰ-ਵਾਰ ਇੱਕਦਮ ਚਸ਼ਮੇ ਜਿਹੇ ਫੁੱਟਦੇ ਨੇ ਜੀ ਫੁਹਾਰਿਆਂ ਦੇ। ਆਹ ਦੇਖੋ, ਉਹ ਦੇਖੋ ਚੱਲ ਪਏ ਜੀ, ਕਿੰਨੇ ਪਿਆਰੇ ਲੱਗਦੇ ਨੇ ਜੀ। ਇਹ ਬਿਲਕੁਲ ਫਰੰਟ ਤੇ ਹੈ ਜੀ, ਜਦੋਂ ਆਪਾਂ ਦਰਬਾਰ ਸਾਹਿਬ ਐਂਟਰ ਹੋਣ ਲੱਗਦੇ ਨਾ ਜੀ, ਤੇ ਬਿਲਕੁਲ ਇੱਧਰ ਫਰੰਟ ਤੇ ਹੈ ਜੀ। ਲਓ ਜੀ, ਆਪਾਂ ਦਰਬਾਰ ਸਾਹਿਬ ਐਂਟਰ ਹੋ ਰਹੇ ਹਾਂ ਜੀ, ਤੇ ਕਰੋ ਦਰਸ਼ਨ ਮੇਰੇ ਨਾਲ ਨਾਲ ਤੁਸੀਂ ਵੀ ਜੀ। ਦੇਖੋ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸ਼ਾਂਤੀ, ਕਿਆ ਸ਼ਾਂਤੀ ਹੈ ਜੀ, ਆਨੰਦ ਹੀ ਆਨੰਦ ਗੁਰੂ ਘਰ ਦੇ ਵਿੱਚ। ਕਰੋ ਜੀ ਦਰਸ਼ਨ। ਕਾਫੀ ਟਾਈਮ ਬਾਅਦ ਸਾਨੂੰ ਜਿਹੜਾ ਮਹਾਰਾਜ ਨੇ ਸਮਾਂ ਬਖਸ਼ਿਆ ਜੀ ਆਉਣ ਦਾ ਦਰਬਾਰ ਸਾਹਿਬ। ਤੇ ਮਨ ਬਹੁਤ ਖੁਸ਼ ਹੋਇਆ, ਬਹੁਤ ਪੋਜ਼ਿਟਿਵਿਟੀ ਹੈ ਗੁਰੂ ਘਰ ਦੇ ਵਿੱਚ ਜੀ, ਦਰਬਾਰ ਸਾਹਿਬ। ਕਰੋ ਜੀ ਸਾਰੇ ਪਾਸਿਓਂ ਦਰਸ਼ਨ, ਤੇ ਨਾਲ ਨਾਲ ਵੈਸੇ ਪਰਿਕਰਮਾ ਵੀ ਕਰਾਂਗੇ ਜਦੋਂ ਬਣਾਵਾਂਗੇ ਵੀਡੀਓ ਜੀ। ਵਾਹਿਗੁਰੂ, ਵਾਹਿਗੁਰੂ। ਇਸ ਟਾਈਮ ਆਪਾਂ ਪਰਿਕਰਮਾ ਦੇ ਵਿੱਚ ਹੈ ਜੀ, ਤੇ ਇੱਧਰ ਸਾਹਮਣੇ ਦੁੱਖ ਭੰਜਨੀ ਬੇਰੀ, ਸੰਗਤਾਂ ਇਸ਼ਨਾਨ ਕਰਦੇ ਨੇ ਜੀ, ਤੇ ਉੱਥੇ ਵੀ ਨਾਲ ਗੁਰਦੁਆਰਾ ਸਾਹਿਬ ਬਣਿਆ ਹੋਇਆ ਦੁੱਖ ਭੰਜਨੀ ਬੇਰੀ ਦੇ, ਤੇ ਉੱਥੇ ਵੀ ਮੱਥਾ ਟੇਕਦੀਆਂ ਸੰਗਤਾਂ ਜੀ। ਤੇ ਇੱਧਰ ਨਾਲ ਨਾਲ ਅਜਾਇਬ ਘਰ ਹੈ ਜੀ। ਐਂਟਰ ਹੋ ਕੇ ਮੇਨ ਐਂਟਰੀ ਤੋਂ ਲੈਫਟ ਸਾਈਡ ਅਸੀਂ ਮੁੜ ਗਏ ਹਾਂ ਜੀ। ਚਾਰੇ ਕੋਨਿਆਂ ਤੇ ਦਰਬਾਰ ਸਾਹਿਬ ਇੱਥੇ ਜਿਹੜਾ ਜਲ ਦੀ ਸੇਵਾ ਕਰਦੇ ਨੇ, ਜਲ ਦਾ ਲੰਗਰ ਜਿਹੜਾ ਚੱਲਦਾ ਜੀ। ਤੇ ਹੁਣ ਆਪਾਂ ਕਰਾਂਗੇ ਜੀ ਦੁੱਖ ਭੰਜਨੀ ਬੇਰੀ ਥੱਲੇ ਇਸ਼ਨਾਨ ਜੀ, ਤੇ ਉਸ ਤੋਂ ਬਾਅਦ ਫਿਰ ਮੱਥਾ ਟੇਕਣ ਜਾਵਾਂਗੇ ਦਰਬਾਰ ਸਾਹਿਬ ਵੱਲ ਨੂੰ।
ਵਾਹਿਗੁਰੂ, ਵਾਹਿਗੁਰੂ। ਦਰਸ਼ਨ ਕਰੋ ਜੀ ਗੁਰਦੁਆਰਾ ਦੁੱਖ ਭੰਜਨੀ ਬੇਰੀ ਸਾਹਿਬ ਦੇ। ਸੰਗਤਾਂ ਜਦੋਂ ਵੀ ਪਰਿਕਰਮਾ 'ਚ ਲੰਘਦੀਆਂ, ਇੱਥੇ ਵੀ ਦਰਸ਼ਨ ਕਰਦੇ ਆ, ਕਰਦੀਆਂ ਨੇ ਜੀ, ਕੋਈ ਮੱਥਾ ਟੇਕਦੇ ਆ ਸਾਰੇ ਇੱਥੇ। ਭੰਜਨੀ ਬੇਰੀ। ਪਰਿਕਰਮਾ ਦੇ ਵਿੱਚ ਇਹ ਸਥਾਨ ਬਾਬਾ ਜੀ ਦਾ ਹੀ ਹੈ ਤੇ ਉੱਥੇ ਇਤਿਹਾਸ ਵਿੱਚ ਹੋਇਆ ਵੀ ਬਾਬਾ ਜੀ ਨੇ ਇੱਥੇ ਆਪਣਾ ਸੀਸ ਭੇਟ ਕੀਤਾ ਸੀ ਤੇ ਸੰਗਤ ਇੱਥੇ ਮੱਥਾ ਟੇਕਦੀ। ਪਰਿਕਰਮਾ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਜੀ ਤੇ ਹੁਣ ਮਤਲਬ ਕੰਮ ਚੱਲ ਰਿਹਾ ਉਸਾਰੀ ਦੇ ਅੱਗੇ। ਇੱਧਰ ਨੂੰ ਚੱਲਦੇ ਆ ਜੀ ਦਰਬਾਰ ਸਾਹਿਬ ਵਾਲੇ ਪਾਸੇ। ਕਰੋ ਜੀ ਦਰਸ਼ਨ ਦਰਬਾਰ ਸਾਹਿਬ ਦੇ ਫਰੰਟ ਤੋਂ ਜੀ, ਸਾਹਮਣੇ ਵਾਲੇ ਪਾਸੋਂ। ਸੰਗਤ ਦਾ ਇਕੱਠ ਬਹੁਤ ਹੈ ਜੀ, ਸੰਗਤ ਬਹੁਤ ਆਈ ਹੈ। ਤੇ ਵਿੱਚ ਵਿੱਚ ਮੈਂ ਦੇਖਿਆ ਸਕੂਲਾਂ ਦੇ ਬੱਚੇ ਵੀ ਕਾਫੀ ਆਏ ਨੇ ਜੀ ਮੱਥਾ ਟੇਕਣ ਲਈ। ਕਾਫੀ ਲੰਬੀਆਂ ਲਾਈਨਾਂ ਸੀਗੀਆਂ ਜੀ। ਤੇ ਇੱਧਰ ਕੜਾਹ ਪ੍ਰਸ਼ਾਦ ਦੀ ਦੇਗ ਮਿਲਦੀ ਹੈ ਜੀ। ਤੇ ਠੀਕ ਹੈ ਜੀ, ਹੁਣ ਟੇਕਦੇ ਆ ਮੱਥਾ ਜੀ ਗੁਰਦੁਆਰਾ ਸਾਹਿਬ। ਲਓ ਜੀ, ਆਪਾਂ ਦੇਗ ਵਧੀਆ ਮਿਲਦੀ ਜੀ। ਹੁਣ ਬਾਬਾ ਜੀ ਤੋਂ ਭੋਗ ਲਵਾਉਂਦੇ ਆ ਜੀ। ਤੇ ਦੇਖੋ ਜੀ ਸੰਗਤਾਂ ਦਾ ਇਕੱਠ। ਦਰਬਾਰ ਸਾਹਿਬ ਵੱਲ ਨੂੰ ਜਾਣ ਦਾ ਮੇਨ ਰਸਤਾ ਜਿਹੜਾ ਹੀ ਮੇਨ ਦਵਾਰ ਹੈ। ਤੇ ਲਾਈਨ ਕਾਫੀ ਲੱਗੀ ਹੋਈ ਹੈ। ਲੋ ਜੀ, ਗੁਰਦੁਆਰਾ ਸਾਹਿਬ ਆਪਾਂ ਹਰਿਮੰਦਰ ਸਾਹਿਬ ਮੱਥਾ ਟੇਕ ਲਿਆ ਜੀ ਤੇ ਹੁਣ ਬਾਹਰ ਵਾਲੇ ਪਾਸੇ ਆ ਜੀ, ਦੀਵਾਨ ਹਾਲ ਮੰਜੀ ਸਾਹਿਬ ਵਾਲੇ ਪਾਸੇ ਆ ਜੀ ਆਪਾਂ, ਦੇਖੋ ਸਾਹਮਣੇ। ਤੇ ਲਓ ਜੀ, ਮੱਥਾ ਟੇਕ ਕੇ ਹੁਣ ਆਪਾਂ ਬਾਹਰ ਵਾਲੇ ਪਾਸੇ ਨੂੰ ਜਾਂਦੇ ਪਏ ਆ। ਇਹ ਬੈਕ ਸਾਈਡ ਤੋਂ ਨਾ ਬਾਬਾ ਅਟੱਲ ਰਾਏ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ, ਉਧਰਲੇ ਪਾਸੋਂ ਵੀ ਜਦੋਂ ਪੈਣ ਹੋਈ, ਇੱਕ ਬਾਜ਼ਾਰ ਹੈ ਜੀ, ਮਾਰਕੀਟ ਕਾਫੀ ਵਧੀਆ ਬਣੀ ਹੋਈ ਹੈ। ਤੇ ਦੇਖੋ ਜੀ, ਰੁਮਾਲਾ ਸਾਹਿਬ ਸਾਰਾ ਕੁਝ ਇੱਥੇ ਮਿਲ ਜਾਂਦਾ ਜੀ। ਇੱਕ ਇਧਰਲੇ ਪਾਸੇ ਵੀ, ਇਹ ਬਾਜ਼ਾਰ ਥੋੜਾ ਜਿਹਾ ਭੀੜਾ ਹੈ ਤੇ ਗੱਡੀ ਮੈਨੂੰ ਲੱਗਦਾ ਕਿ ਇੱਧਰ ਨਹੀਂ ਆ ਸਕਦੀ ਤੇ ਕੋਈ ਵੇਖੀ ਵੀ ਨਹੀਂ ਗੱਡੀ ਜਦੋਂ ਦੇ ਐਂਟਰ ਹੋਏ ਇਸ ਮਾਰਕੀਟ ਦੇ ਵਿੱਚ। ਗੱਡੀਆਂ ਵਗੈਰਾ ਨਹੀਂ ਆਉਂਦੀਆਂ, ਇਹ ਬਸ ਪੈਦਲ ਯਾਤਰਾ ਵਾਸਤੇ ਹੈ ਜੀ, ਪੈਦਲ ਤੁਰਨ ਵਾਸਤੇ ਹੈ ਜੀ। ਤੇ ਅੱਗੇ ਜਾ ਕੇ ਰਾਹ ਖੁੱਲਦਾ ਜੀ, ਅੱਗੇ ਥੋੜਾ ਜਿਹਾ ਇੱਕ ਚੌਂਕ ਹੈ ਜੀ। ਦੇਖੀ ਚੱਲੋ ਜੀ ਅੰਮ੍ਰਿਤਸਰ ਦਾ ਬਾਜ਼ਾਰ ਜੀ, ਮਾਰਕੀਟ। ਇੱਥੇ ਨਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਚੀਜ਼ ਆ ਵੀ ਮਤਲਬ ਬਾਜ਼ਾਰਾਂ ਦੇ ਵਿੱਚ ਜਦੋਂ ਐਂਟਰ ਹੁੰਦੇ ਆ ਜਾਂ ਆਪਾਂ ਮਤਲਬ ਕਿਸੇ ਵੀ ਗਲੀ ਦੇ ਵਿੱਚ ਐਂਟਰ ਹੁੰਦੇ ਆ, ਕਿਤੇ ਨਾ ਕਿਤੇ ਪੁਰਾਣੇ ਜਿਹੜੇ ਅੱਜ ਤੋਂ 50, 60 ਸਾਲ, 70 ਸਾਲ ਬਣੇ ਘਰ, ਇਮਾਰਤਾਂ ਜਿਹੜੀਆਂ ਬਹੁਤ ਵੇਖਣ ਨੂੰ ਮਿਲਦੀਆਂ ਨੇ ਜੀ। ਮਤਲਬ ਪੁਰਾਤਨ ਸਮੇਂ 'ਚ ਕਹਿ ਲਈਏ, ਕਈ ਤਾਂ ਇਮਾਰਤਾਂ ਕਹਿੰਦੇ ਇਹੋ ਜਿਹੀਆਂ ਵੀ 100-100 ਸਾਲ ਵੀ ਪੁਰਾਣੀਆਂ ਜਿਹੜੀਆਂ ਨੇ ਜੀ। ਤੇ ਅੰਮ੍ਰਿਤਸਰ ਦੀਆਂ ਵੜੀਆਂ, ਪਾਪੜ ਬਹੁਤ ਮਸ਼ਹੂਰ ਨੇ ਜੀ।
ਆਹ ਦੇਖੋ ਜੀ, ਆਹ ਪਾਪੜ ਬਣਾਉਣ ਵਾਲੇ ਤੇਲ 'ਚ ਤੇ ਆਹ ਵੜੀਆਂ ਜੀ। ਵੀਰ ਜੀ, ਕਿੰਨੇ ਦਾ ਪੈਕਟ ਜੀ ਵੜੀਆਂ ਦਾ ਜੀ ਇਹ? 100 ਦਾ ਜੀ। ਕਿੰਨੀ ਹੁੰਦੀ ਹੈ ਜੀ? ਹਾਂਜੀ, ਅੱਧਾ ਕਿਲੋ ਜੀ। 100 ਰੁਪਏ ਦੀ ਅੱਧਾ ਕਿਲੋ ਜੀ। ਤੇ ਇਸ ਤਰ੍ਹਾਂ ਹੋਰ ਵੀ ਖਾਣ ਵਾਲੀਆਂ ਬੜੀਆਂ ਚੀਜ਼ਾਂ ਨੇ ਜੀ ਬਾਜ਼ਾਰਾਂ ਦੇ ਵਿੱਚ। ਤੇ ਪਾਪੜ ਵੈਸੇ ਅੰਮ੍ਰਿਤਸਰੀ ਬਹੁਤ ਮਸ਼ਹੂਰ ਨੇ, ਆਪਾਂ ਨੂੰ ਸਾਰਿਆਂ ਨੂੰ ਪਤਾ ਜੀ। ਆਹ ਦੇਖੋ ਜੀ, ਜਿਵੇਂ ਹੁਣ ਮੈਂ ਤੁਹਾਨੂੰ ਦਿਖਾਉਣਾ ਉੱਪਰ ਜੀ ਪੁਰਾਣੀ ਇਮਾਰਤ ਬਣੀ ਹੋਈ ਹੈ ਇੱਕ। ਆਹ ਦੇਖੋ ਉੱਪਰ। ਸਾਰੀ ਇਮਾਰਤ ਪੁਰਾਣੀ ਪਤਾ ਲੱਗਦੀ ਵੀ ਅੱਜ ਤੋਂ ਘੱਟੋ ਘੱਟ 50 ਸਾਲ ਪੁਰਾਣੀ ਹੋਊਗੀ, 50-60 ਸਾਲ ਪੁਰਾਣੀ। ਇਸ ਤਰ੍ਹਾਂ ਦੀਆਂ ਚੀਜ਼ਾਂ ਇੱਥੇ ਬਹੁਤ ਵੇਖਣ ਨੂੰ ਮਿਲਦੀਆਂ ਨੇ। ਜਦੋਂ ਦਰਬਾਰ ਸਾਹਿਬ ਤੋਂ ਬਾਹਰ ਨੂੰ ਜਾਈਦਾ ਜੀ ਪਾਰਕਿੰਗ ਵਾਲੇ ਪਾਸੇ ਨੂੰ, ਤੇ ਆਹ ਸਾਰਾ ਇਸ ਤਰ੍ਹਾਂ ਏਰੀਆ ਜੀ ਮਾਰਕੀਟ ਵਾਲਾ, ਸਾਰਾ ਪੁਰਾਤਨ ਢੰਗ ਨਾਲ ਦੁਬਾਰਾ ਰੈਨੋਵੇਟ ਕਰਕੇ ਬਣਾਇਆ ਸੀ ਕੁਝ ਸਾਲ ਪਹਿਲਾਂ ਜੀ। ਦੇਖੋ, ਬਹੁਤ ਪਿਆਰਾ ਲੱਗਦਾ ਜੀ। ਹਾਂਜੀ, ਇਹ ਸੀ ਆਪਣਾ ਅੱਜ ਦਾ ਵਲੌਗ ਜੀ, ਜਿਹੜਾ ਆਪਾਂ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਬਣਾਇਆ ਜੀ। ਤੇ ਵਲੌਗ ਬਣਾਉਂਦਿਆਂ ਜੇ ਕੋਈ ਗਲਤੀ ਹੋਈ ਹੋਵੇ ਤਾਂ ਪਲੀਜ਼ ਮਾਫ ਕਰਨਾ ਜੀ, ਕੋਈ ਬੋਲਦਿਆਂ ਜਾਂ ਕੋਈ ਵੈਸੇ ਗਲਤੀ ਹੋਈ ਹੋਵੇ ਤਾਂ ਮਾਫ ਕਰਨਾ ਜੀ। ਤੇ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਕਰਿਓ ਤੇ ਸ਼ੇਅਰ ਕਰਿਓ ਜੀ। ਧੰਨਵਾਦ ਜੀ।